ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਵੀਡੀਓ ਨੂੰ ਨਵਾਂ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਹੁਣ ਤੁਹਾਨੂੰ ਪਤਾ ਹੀ ਹੈ ਹਨਾ, ਮੌਸਮ ਹੈ ਜਿਹੜਾ 5-6 ਦਿਨਾਂ ਤੋਂ, ਇੱਕ ਹਫ਼ਤੇ ਤੋਂ ਬਹੁਤ ਜ਼ਿਆਦਾ ਜਿਹੜਾ ਗਰਮੀ ਹੈ ਪੈ ਰਹੀ ਹੈਗੀ। ਤੇ ਕੱਲ੍ਹ ਸ਼ਾਮ ਜਿਹੇ ਨੂੰ ਮੀਂਹ ਪੈ ਗਿਆ ਦੀ ਸੰਭਾਵਨਾ ਜਿਹੀ ਹੋ ਗਈ ਸੀ, ਕਿਤੇ ਤਾਂ ਮੀਂਹ ਪਿਆ ਵੈਸੇ, ਉਹ ਮੌਸਮ ਸੀ ਜਿਹੜਾ ਠੰਡਾ ਹੋ ਗਿਆ ਸੀਗਾ। ਹੁਣ ਫੇਰ ਗਰਮੀ ਇੰਨੀ ਜ਼ਿਆਦਾ, ਅੱਜ ਹੱਦ ਤੋਂ ਵੱਧ ਗਰਮੀ ਫੇਰ ਸ਼ੁਰੂ ਹੋ ਗਈ ਪੈਣੀ। ਤੇ ਚਲੋ ਜੀ, ਆਪਾਂ ਨਹਾ ਧੋ ਕੇ ਹੋ ਗਏ ਸੀ ਤਿਆਰ, ਜਾਂਦੇ ਆਪਾਂ ਦੁਕਾਨ ਤੇ। ਘਰ ਦੇ ਕੰਮ ਨਿਬੇੜ ਲਏ ਸੀ, ਮਾਤਾ ਤੋੜਨ ਗਏ ਹੋਏ ਸੀ ਸਬਜ਼ੀ ਤੇ ਪਿੰਡ ਕਿਸੇ ਨੇ ਫੋਨ ਕੀਤਾ ਸੀ ਕਿ ਉਹਨਾਂ ਨੂੰ ਤੋਰੀਆਂ ਚਾਹੀਦੀਆਂ ਸੀ, ਕੱਦੂ, ਤੇ ਉਹਨਾਂ ਵਾਸਤੇ ਆਪਾਂ ਲੈ ਕੇ ਚੱਲਦੇ ਹਾਂ, ਕਿਉਂਕਿ ਸਬਜ਼ੀ ਚਲੋ ਹੁੰਦੀ ਹੈ ਹਨਾ ਆਪਣੇ, ਬਾਕੀ ਜਿੰਨੀ ਕੁ ਆਪਾਂ ਨੂੰ ਲੋੜ ਹੁੰਦੀ ਹੈ ਰੱਖ ਲੈਂਦੇ ਹਾਂ, ਬਾਕੀ ਚਲੋ ਵੰਡ ਵੁੰਡ ਦਿੰਦੇ ਹਾਂ ਜਿਹਨਾਂ ਨੂੰ ਚਾਹੀਦੀ ਹੁੰਦੀ ਹੈ। ਭੈਣ ਭਾਈ ਜਿਹੜੇ ਲੈ ਜਾਂਦੇ ਨੇ, ਕਹਿ ਦਿੰਦੇ ਨੇ ਵੀ ਸਾਨੂੰ ਲਿਆ ਦਿਓ, ਸਾਨੂੰ ਚਾਹੀਦੀ ਹੈ। ਚਲੋ ਮੈਂ ਸਕੂਟਰੀ 'ਚ ਧਰ ਕੇ ਲੈ ਜਾਂਦੀ ਜੀ ਉੱਥੋਂ ਦੁਕਾਨ ਤੋਂ, ਮੈਥੋਂ ਲੈ ਜਾਂਦੇ ਨੇ ਫੜ ਕੇ। ਤੇ ਚਲੋ ਜੀ, ਜਦੋਂ ਵਾਧੂ ਹੁੰਦੀ ਹੈ ਹਨਾ, ਫਿਰ ਆਪਾਂ ਉੱਧਰ ਉੱਧਰ ਹੀ ਇੱਕ ਦੂਜੇ ਤੋਂ ਲੈ ਲੈਂਦੇ ਹੁੰਦੇ। ਜਿਹੜੀ ਸਬਜ਼ੀ ਸਾਡੇ ਨਹੀਂ ਹੁੰਦੀ, ਅਸੀਂ ਵੀ ਮੰਗਵਾ ਲੈਂਦੇ ਹਾਂ ਕਿਸੇ ਤੋਂ। ਤੇ ਚਲੋ ਬਾਕੀ ਦੇਖੋ, ਜੀਰੀ ਦਾ ਕੰਮ ਪੂਰਾ ਜ਼ੋਰਾਂ 'ਤੇ ਹੈ ਹੁਣ। ਸਾਰਿਆਂ ਨੂੰ ਬਹੁਤ ਹਨਾ ਜਲਦੀ ਹੋਈ ਪਈ ਹੈ, ਕਿਉਂਕਿ ਇੱਕੋ ਲਖਤ ਜ਼ੋਰ ਪੈ ਗਿਆ, ਉੱਧਰੋਂ ਗਰਮੀ ਨੇ ਵੀ ਅੱਤ ਕਰਾ ਰੱਖੀ ਹੈ। ਤੇ ਚਲੋ ਪਰਮਾਤਮਾ ਮੌਸਮ ਠੰਡਾ ਕਰ ਦੇ ਜੀ, ਕੰਮ ਵਾਲਿਆਂ ਨੂੰ ਵੀ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਕੱਲ੍ਹ ਕੁਛ ਕੁ ਮੌਸਮ ਦਾ ਫਰਕ ਪੈ ਗਿਆ ਸੀ, ਕਿਤੇ ਮੀਂਹ ਪਿਆ ਸੀ, ਠੰਡਾ ਠੰਡਾ ਜਿਹਾ ਮੌਸਮ ਹੋ ਗਿਆ ਸੀ, ਫਰਕ ਪੈ ਗਿਆ ਸੀ ਗਰਮੀ ਤੋਂ ਥੋੜ੍ਹਾ ਜਿਹਾ। ਤੇ ਅੱਜ ਫੇਰ ਗਰਮੀ ਕੱਲ੍ਹ ਨਾਲੋਂ ਵੀ ਜ਼ਿਆਦਾ ਹੋਈ ਪਈ ਹੈ। ਤੇ ਚਲੋ ਜੀ, ਆਪਾਂ ਹੁਣ ਤੋੜਦੇ ਹਾਂ ਸਬਜ਼ੀ, ਮਾਤਾ ਦੇ ਨਾਲ ਲੱਗ ਕੇ ਤੁੜਾ ਦਿੰਦੇ ਹਾਂ ਸਬਜ਼ੀ, ਲੈ ਜਾਂਦੇ ਹਾਂ ਜਿਹੜੀ ਹੈਗੀ ਹੈਗੀ, ਕਿਉਂਕਿ ਵਾਧੂ ਇੱਥੇ ਖਰਾਬ ਹੀ ਹੋਣੀ ਹੈ। ਬਾਕੀ ਸਾਡੇ ਮਿਸਤਰੀ ਵੀ ਲੱਗੇ ਹੋਏ ਨੇ, ਕੁਛ ਕੁ ਸਬਜ਼ੀ ਉਹ ਲੈ ਜਾਂਦੇ ਨੇ ਜਿੰਨੀ ਕੁ ਉਹਨਾਂ ਨੂੰ ਲੋੜ ਹੁੰਦੀ ਹੈ। ਬਾਕੀ ਚਲੋ ਲੱਗਣ ਦਾ ਹੁੰਦਾ ਗਾ ਹਨਾ, ਹਾਲੇ ਲੱਗਦੀ ਹੈਗੀ, ਵਾਧੂ ਹੈਗੀ, ਕਈ ਵਾਰ ਹਟ ਵੀ ਜਾਂਦੀ, ਜਮੀ ਉਕਾਲ ਪੈ ਜਾਂਦਾ ਸਬਜ਼ੀ, ਫਿਰ ਆਪ ਵੀ ਦੇਖਦੇ ਸਬਜ਼ੀ ਨੂੰ, ਆਪ ਵੀ ਝਾਕਦੇ ਹੈਗੇ। ਤੇ ਪਰ ਚਲੋ ਹੁਣ ਵਾਧੂ ਹੈ ਹਾਲੇ ਲੱਗੀ ਹੋਈ, ਹਾਲੇ ਉਤਰੀ ਜਾਂਦੀਆਂ ਨੇ। ਕੱਦੂ ਅਤੇ ਤੋਰੀਆਂ, ਭਰਿੰਡੀਆਂ, ਤਿੰਨੋਂ ਹੀ ਚੀਜ਼ਾਂ ਵਧੀਆ ਹੋ ਜਾਂਦੀਆਂ ਨੇ। ਚਲੋ ਭਰਿੰਡੀਆਂ ਅਤੇ ਤੋਰੀਆਂ ਨਾਲ ਤਾਂ ਆਪ ਨੂੰ ਹੀ ਸਰਦਾ, ਇੱਕ ਦੋ ਘਰਾਂ ਨੂੰ ਚੱਲ ਦੇ ਦਿੰਦੇ ਉੱਧਰ ਉੱਧਰ ਹੀ। ਬਾਕੀ ਕੱਦੂ ਨੇ ਜਿਹੜੇ ਸੁੱਖ ਨਾਲ ਵਧੀਆ ਲੱਗਦੇ ਨੇ, ਉਹ ਆਪਾਂ ਦੇ ਦਿੰਦੇ ਹਾਂ ਸਾਰੇ ਘਰਾਂ ਦੇ ਲਵੇ ਨੇੜੇ ਤੇੜੇ। ਬਾਕੀ ਜਿਹੜਾ ਕੋਈ ਭੈਣ ਭਾਈ ਮੰਗ ਲੈਂਦਾ, ਆਪ ਵੀ ਤੋੜ ਕੇ ਲੈ ਜਾਂਦੇ ਨੇ ਜੀ, ਕਿਉਂਕਿ ਅਸੀਂ ਨੇ ਐ ਕਦੇ ਇਸ ਤਰ੍ਹਾਂ ਕਰਿਆ ਹੈਗਾ ਵੀ ਆਪਣੀ ਸਬਜ਼ੀ ਹੈ, ਜਿੱਥੇ ਆਪਾਂ ਦੇਵਾਂਗੇ ਉੱਥੇ ਹੈ ਨਾ ਆਪਦੇ ਹੱਥ ਨਾਲ ਹੀ ਦੇਵਾਂਗੇ ਤੋੜ ਕੇ ਜਿਹਨੂੰ ਦੇਣੀ ਹੈ। ਪਰ ਜਿਹਨੂੰ ਲੋੜ ਹੁੰਦੀ ਹੈ ਲੈ ਜਾਂਦੇ ਨੇ, ਆਪਾਂ ਨੇ ਕਦੇ ਐਵੇਂ ਇਤਰਾਜ਼ ਨਹੀਂ ਕਰਿਆ, ਸੁੱਖ ਨਾਲ ਚਲੋ ਵਾਧੂ ਲੱਗਦੀ ਹੈਗੀ। ਚਲੋ ਜੀ, ਆਪਾਂ ਬਾਲਟੀ ਭਰ ਲਈ ਤੋਰੀਆਂ ਦੀ ਤੇ ਇੱਕ ਦੋ ਕੱਦੂ ਨੇ ਆਪਾਂ ਨੂੰ ਉਹ ਤੇ ਆ ਗਏ ਲਵੇ। ਹੁਣ ਮਿਰਚਾਂ ਲੱਗੀਆਂ ਹੋਈਆਂ ਨੇ, ਲਾਲ ਹੋ ਗਈਆਂ ਮਿਰਚਾਂ, ਇਹਨੂੰ ਆਪਾਂ ਤੋੜਾਂਗੇ। ਅੱਜ ਗਰਮੀ ਜ਼ਿਆਦਾ ਥੋੜ੍ਹੀ ਜਿਹੀ, ਜਿੱਦੇ ਮੌਸਮ ਠੰਡਾ ਹੋਇਆ ਉੱਥੇ ਸਵੇਰੇ ਸਵੇਰੇ ਲੱਗ ਕੇ ਅੱਧਾ ਪੌਣਾ ਘੰਟੇ 'ਚ ਆਪਾਂ ਤੋੜ ਲਾਂਗੇ। ਤੇ ਕੁਛ ਕੁ ਅਸੀਂ ਹਰੀਆਂ ਮਿਰਚਾਂ ਤੋੜ ਕੇ ਅਚਾਰ ਪਾ ਲਿਆ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ ਦੁਕਾਨ ਤੇ।
ਤੋਰੀਆਂ ਅੱਜ ਇੱਥੇ ਮੰਗਾਈਆਂ ਨੇ, ਭੈਣ ਨੇ, ਦੁਕਾਨ ਹੈ ਜਿੱਥੇ ਮੇਰੀ, ਉਹਨੇ ਮੰਗਾਈਆਂ ਨੇ, ਉਹਨੇ ਦੇ ਕੇ ਆਉਂਦੇ ਆ ਚਾਰ ਨੂੰ।
ਚਾਰ। ਕਿਸ ਚਾਚੂ ਖਾਂਦਾ ਹੁੰਦਾ ਤੋਰੀਆਂ ਦੀ ਸਬਜ਼ੀ। ਮੈਂ ਵੀ ਪਾਣੀ ਪੀਣਾ। ਫੜਿਓ।
ਕਿੰਨਾ ਵਧੀਆ ਲੱਗਦਾ ਹਨਾ ਪਾਣੀ।
ਕੈਮਰੇ 'ਚ ਬਹੁਤ ਸਾਫ਼ ਆ ਰਿਹਾ।
ਆਪਣਾ ਤਾਂ ਜੰਮ ਹੋਇਆ ਪਿਆ। ਇੱਕ ਕੱਦੂ ਆ ਹੈਗਾ ਲੈ ਆਪਾਂ ਨੂੰ, ਪਹਿਲਾਂ ਮੰਮੀ ਕੱਦੂ ਤੋੜ ਕੇ ਦੇ ਗਈ, ਹੁਣ ਮੈਂ ਆਈ, ਮੈਨੂੰ ਕੱਦੂ ਦਿਖ ਗਿਆ। ਆਹ ਇੱਕ ਬਾਲਟੀ ਕਰ ਲਈ ਆਪਾਂ ਨੇ ਤੋਰੀਆਂ ਦੀ। ਬੜਾ ਜੀ ਲੱਗਦਾ ਸਬਜ਼ੀ ਤੋੜਨ ਨੂੰ, ਮਨ ਲੱਗਦਾ ਸਬਜ਼ੀ ਤੋੜਨ ਨੂੰ।
ਨਜ਼ਾਰਾ ਹੁੰਦਾ ਕਿਹਦੇ।
ਮਿਰਚਾਂ ਕੱਲ੍ਹ ਨੂੰ ਤੋੜਾਂਗੇ।
ਮਿਰਚਾਂ ਕੱਲ੍ਹ ਨੂੰ ਤੋੜਾਂਗੇ।
ਲਾਲ
ਲਾਲ ਹੋ ਰਹੀਆਂ ਨੇ ਮਿਰਚਾਂ, ਸਾਰੀਆਂ ਤਾਂ ਹੋ ਗਈਆਂ ਲਾਲ ਮਿਰਚਾਂ ਹੁਣ ਤਾਂ।
ਪੱਕ ਗਈਆਂ।
ਹੋਰ ਹੁਣ ਤਾਂ ਖਾਣ ਵਾਸਤੇ ਵੀ ਰਹੀਆਂ ਮਿਰਚਾਂ।
ਲਾਲ ਲਾਲ ਹੋ ਰਹੀਆਂ ਵਾ।
ਕੱਲ੍ਹ ਨੂੰ ਤੋੜਾਂਗੇ। ਲਾਲ ਮਿਰਚਾਂ ਦਾ ਅਚਾਰ ਪਾ ਕੇ ਦੇਖਣਾ ਬਾਈ, ਹੈ ਨਾ? ਕੀ ਕੌੜੀਆਂ ਜ਼ਿਆਦਾ ਨੇ। ਤੂੰ ਲਾਲ ਮਿਰਚਾਂ ਦਾ ਅਚਾਰ ਬਹੁਤ ਸਵਾਦ ਲੱਗਦਾ ਹੈਗਾ।
ਹਾਂ, ਰੋਟੀ ਵੀ।
ਮਿਰਚਾਂ ਦਾ ਅਚਾਰ ਸਵਾਦ ਨਹੀਂ ਲੱਗਦਾ ਹੁੰਦਾ ਨਾਲੇ। ਭਾਈ ਹੋਰਾਂ ਕਿਵੇਂ ਇਹਨਾਂ ਚੋਂ ਲੈ ਗਈ ਤੋੜ ਕੇ ਮੰਮੀ ਸਾਰੇ।
ਕੱਲ੍ਹ ਨੂੰ ਲਈ।
ਹਾਂ। ਆ ਜਾ, ਮੈਂ ਕੁਛ ਛੇਤੀ ਕਰ, ਠੰਡੇ ਠੰਡੇ ਆਪਾਂ ਸੁਨਾਮ ਜਾ ਕੇ ਆਉਣਾ, ਛੇਤੀ ਆ ਜਾ।
ਚੱਲ। ਹੁਣ ਸੁੱਖ ਹੋ ਰਿਹਾ ਮੇਰਾ, ਕਦੇ ਕਿੱਧਰ ਸਕੂਟਰੀ ਹੱਕ ਲਈ।
ਸੁੱਖ ਹੋ ਰਿਹਾ ਤੇਰਾ।
ਤੇਰਾ।
ਉਹਨਾਂ ਦਾ ਮੇਰਾ ਖਰਚਾ, ਉਹਨਾਂ ਦਾ ਮੇਰਾ ਤੇ ਪੈਟਰੋਲ ਖਰਚਾ ਨਹੀਂ ਹੈਗਾ ਸਕੂਟਰੀ ਦਾ, ਜਿੰਨਾ ਤੇਰਾ ਖਾਣ ਦਾ ਖਰਚਾ ਹੋ ਜਾਂਦਾ। ਉਹਦੇ ਟਾਈਮ ਨਾਲ ਜਾਣਾ ਪੈਣਾ ਕੱਲੀ ਨੂੰ। ਚਲੋ ਜੀ, ਆਪਾਂ ਹੁਣ ਘਰ ਤੋਂ ਫ੍ਰੀ ਹੋ ਕੇ ਆ ਗਏ ਆਪਣੀ ਸ਼ਾਪ ਤੇ, ਬੁਟੀਕ ਤੇ, ਸ਼ਾਪ ਤੇ ਇੱਕ ਗੱਲ ਹੈ। ਤੇ ਹੁਣ ਆਪਾਂ ਕਈ ਕਸਟਮਰ ਨੇ, ਦੋ ਤਿੰਨ ਨੇ ਆਉਣਾ ਸੀਗਾ ਤੇ ਹੌਲੇ ਆਪਾਂ ਉਹਨਾਂ ਨੂੰ ਟਾਈਮ ਦਿੱਤਾ ਵੀ ਠਹਿਰ ਕੇ ਆਇਓ, ਕਿਉਂਕਿ ਆਪਣੇ ਪਾਰਸਲ ਤਿੰਨ ਚਾਰ ਹੋਏ ਪਏ ਨੇ ਇਕੱਠੇ, ਤੇ ਇਹ ਆਪਾਂ ਪਹਿਲਾਂ ਪਾਰਸਲ ਲਾ ਕੇ ਆਉਂਦੇ ਆ ਤੇ ਸੁਨਾਮ ਜਾ ਕੇ ਆਉਣਾ ਆਪਾਂ ਨੇ। ਉਸ ਤੋਂ ਬਾਅਦ ਆਪਾਂ ਸ਼ਾਪ ਤੇ ਆ ਕੇ ਆਪਣੇ ਜਿਹੜੇ ਕਸਟਮਰ ਨੇ ਉਹਨਾਂ ਨੂੰ ਕਾਲ ਕਰਾਂਗੇ। ਤੇ ਕਿਉਂਕਿ ਹੁਣ ਧੁੱਪ ਵੀ, ਵੈਸੇ ਮੌਸਮ ਅੱਜ ਕੁਛ ਠੀਕ ਹੈਗਾ, ਦੋ ਤਿੰਨ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ, ਕੱਲ੍ਹ ਦਾ ਕੁਛ ਕੁ ਨਾ ਸਿਰੇ ਤੇ ਬੋਲੋ। ਤੇ ਚਲੋ ਜੀ, ਬਾਕੀ ਹੁਣ ਹਨਾ ਕੰਮ ਬਹੁਤ ਲੇਟ ਹੋ ਜਾਂਦੇ ਨੇਗੇ, ਕੁਛ ਤਾਂ ਬੱਚਿਆਂ ਨੂੰ ਛੁੱਟੀਆਂ ਨੇ, ਬੱਚੇ ਕੰਮ ਨਹੀਂ ਨਿਬੜਨ ਦਿੰਦੇ, ਤੁਹਾਨੂੰ ਪਤਾ ਹੀ ਹੈਗਾ। ਗੁਰਮਨ ਤਾਂ ਜਮੀ ਨਹੀਂ ਨਿਬੜਨ ਦਿੰਦਾ ਹੈਗਾ। ਚਲੋ ਮਹਿਕ ਤਾਂ ਸੁੱਖ ਹੈਗਾ, ਮਹਿਕ ਦਾ ਤਾਂ, ਮਹਿਕ ਤਾਂ ਸਾਰੀ ਹੈਲਪ ਨਾਲ ਕਰਾਉਂਦੀ ਹੈਗੀ, ਚਲੋ ਸਹਾਰਾ ਇਹਦਾ ਤਾਂ ਮੈਨੂੰ। ਤੇ ਹੁਣ ਆਪਾਂ ਪਹਿਲਾਂ ਸੁਨਾਮ ਜਾ ਕੇ ਆਉਂਦੇ ਹਾਂ, ਸੁਨਾਮ ਪਾਰਸਲ ਲਾ ਕੇ ਆਉਂਦੇ ਹਾਂ, ਉਸ ਤੋਂ ਬਾਅਦ ਆਪਾਂ ਜਿਹੜੇ ਕਸਟਮਰ ਦੀ ਕਾਲ ਆਈ ਹੋਈ ਸੀਗੀ ਉਹਨਾਂ ਨੂੰ ਬਾਅਦ 'ਚ ਆ ਕੇ ਕਾਲ ਕਰਾਂਗੇ, ਉਸ ਤੋਂ ਬਾਅਦ ਉਹਨਾਂ ਨੂੰ ਅਟੈਂਡ ਕਰਾਂਗੇ ਆਪਾਂ, ਕਿਉਂਕਿ ਜਿਹੜਾ ਹੁਣ ਸੁਨਾਮ ਬਾਜ਼ਾਰ ਦਾ ਕੰਮ ਉਹ ਵੀ ਆਪ ਕਰਨਾ ਪੈਂਦਾ, ਕਿਉਂਕਿ ਹੁਣ ਆਉਣ ਲੱਗ ਰਹੇ ਨੇਗੇ ਹਨਾ, ਬੰਦੇ ਵੀ ਬਿਜ਼ੀ ਨੇ ਕਿ ਉੱਧਰ, ਤਾਂ ਕਰਕੇ ਉਹਨਾਂ ਤੋਂ ਜਾਇਆ ਨਹੀਂ ਗਿਆ, ਨਹੀਂ ਤਾਂ ਵੈਸੇ ਉੱਧਰ ਰੈਡੀ ਲਾਏ ਆਉਂਦੇ ਨੇਗੇ, ਪਾਰਸਲ ਉਹ ਕਰੇ ਆਉਂਦੇ ਨੇ। ਤੇ ਅੱਜ ਸਾਨੂੰ ਕੁਛ ਕੁ ਕੰਮ ਆਪਦਾ ਵੀ ਸੀਗਾ, ਦੁਪੱਟੇ ਵਗੈਰਾ ਡਾਈ ਕਰਵਾਉਣੇ ਸੀਗੇ, ਦੋ ਤਿੰਨ ਕੁ ਚੀਜ਼ਾਂ ਕੁਛ ਹੋਰ ਵੀ ਸੀਗੀਆਂ, ਤਾਂ ਮਹਿਕ ਤੇ ਮੈਂ ਪਹਿਲਾਂ ਅਸੀਂ ਤੇ ਬਾਜ਼ਾਰ ਜਾ ਕੇ ਆਉਂਦੇ ਹਾਂ, ਉਸ ਤੋਂ ਬਾਅਦ ਵੀ ਜਿਹੜਾ ਆਪਾਂ ਆ ਕੇ ਦੁਕਾਨ ਤੇ ਫਿਰ ਕੰਮ ਕਰਾਂਗੇ। ਤੇ ਬਾਕੀ ਜੀ ਬੱਚੇ ਨੇ ਹੁਣ ਤੰਗ ਬਹੁਤ ਕਰਦੇ ਨੇ ਕਿ ਛੁੱਟੀਆਂ 'ਚ। ਤੇ ਭੂਆ ਜੀ ਆਏ ਹੋਏ ਸੀਗੇ ਮਹਿਕ ਦੇ, ਗੁਰਮਨ ਦੇ ਭੂਆ ਜੀ ਆਈ ਹੋਈ ਸੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਗੁਰਮਨ ਨੂੰ ਲੈ ਜਾਓ ਹਫ਼ਤਾ ਕੁ, ਚਲੋ ਵੀ ਇਹਦੀਆਂ ਛੁੱਟੀਆਂ ਹੀ ਆ, ਲੰਘ ਜਾਣਗੀਆਂ, ਚੱਲ ਛੁੱਟੀਆਂ 'ਚ ਹੀਰਖਾ ਹੁੰਦਾ ਹੀ ਆ ਬੱਚਿਆਂ ਨੂੰ ਵੀ ਛੁੱਟੀਆਂ 'ਚ ਜਾਣਾ ਕਿਤੇ ਰਿਸ਼ਤੇਦਾਰੀ 'ਚ। ਤੇ ਉਹਦੀ ਭੂਆ ਜੀ ਕਹਿੰਦੇ ਵੀ ਨਾ, ਮਹਿਕ ਨੂੰ ਤੋਰ ਦੋ, ਗੁਰਮਨ ਨੂੰ ਨਹੀਂ ਲੈ ਕੇ ਜਾਂਦੇ। ਮਾਸੀ ਜਵਾਬ ਦੇ ਗਈ, ਕਿਹਾ ਵੀ ਮਾਸੀ ਨੂੰ ਕਿਹਾ ਵੀ ਭਾਈ 8 ਕੁ ਦਿਨ ਗੁਰਮਨ ਦੀ ਛੁੱਟੀਆਂ ਲੰਘਾ, 8 ਕੁ ਦਿਨ ਤਾਂ ਰੱਖ ਇਹਨੂੰ। ਕਹਿੰਦੀ ਨਾ ਬਈ 8 ਦਿਨ ਤਾਂ ਜ਼ਿਆਦਾ ਨੇ, 2 ਦਿਨ ਰੱਖ ਸਕਦੀ ਆ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਇਹ ਹੈਗੇ ਨੇ ਮੇਰੀ ਸਿਸਟਰ, ਹੈਗੇ ਨੇ ਛੋਟੇ ਮੈਥੋਂ, ਇਹ ਵੀ ਸ਼ਾਪ ਕਰਦੇ ਨੇ। ਮਿਲਦੇ ਹੋਣੇ ਆ ਤੁਹਾਨੂੰ।
ਨਾ ਅੱਜ ਤੂੰ ਆਪ ਤਾਂ ਐਂ ਤਾਂ ਦੇਖ ਲੈ ਵੀ ਮੇਰਾ ਵੀ ਦੁਕਾਨ ਦਾ ਕੰਮ ਹੈ, ਤੂੰ ਕੁੜੀ ਨੂੰ ਲੈ ਕੇ ਜਾਨੀ ਹੈਗੀ, ਮੈਂ ਔਖੀ ਹੋਊਂਗੀ ਇਕੱਲੀ।
ਮੇਰਾ ਥੋੜਾ ਜ਼ਿਆਦਾ ਹੈ।
ਜ਼ਿਆਦਾ ਤਾਂ ਹੈਗਾ।
ਹਾਂਜੀ, ਇਹਨਾਂ ਕੋਲ ਕਸਟਮਰ ਜ਼ਿਆਦਾ ਕਿਉਂਕਿ ਇਹ ਚੱਠੇ ਨੇੜੇ ਵਿਆਹੇ ਹੋਏ ਨੇ, ਉੱਥੇ ਥੋੜ੍ਹਾ ਜਿਹਾ ਪਿੰਡ ਵੀ ਵੱਡਾ ਹੈ ਤੇ ਬਾਕੀ ਇਹਨਾਂ ਦਾ ਕੰਮ ਵੀ ਬਹੁਤ ਵਧੀਆ। ਤੇ ਚਲੋ ਜੀ, ਵਾਹਿਗੁਰੂ ਐਵੇਂ ਹਨਾ ਤਰੱਕੀਆਂ ਦਿੰਦਾ ਰਹੇ ਸੱਚੇ ਪਾਤਸ਼ਾਹ।
ਲਓ ਜੀ, ਅੱਜ ਮਹਿਕ ਜਾਂਦੀ ਹੈ ਛੁੱਟੀਆਂ ਕੱਟਣ ਮਾਸੀ ਕੋਲੇ। ਧੱਕੇ ਨਾਲ ਹੀ ਲੈ ਗਈ ਮਾਸੀ ਇਹਨੂੰ, ਮਾਸੀ ਦਾ ਕੰਮ ਆ ਜ਼ਿਆਦਾ ਥੋੜਾ ਜਿਹਾ ਹੈ। ਹੋਰ ਸੈਟਿੰਗ ਤਾਂ ਕਰਕੇ ਜਾਓ, ਐਂ ਕਾਹਤੋਂ ਕਰ ਦਿਓਗੇ?
ਚਲੋ ਵੀ ਚੱਲੀਏ, ਹੁਣ ਲੇਟ ਹੋ ਰਹੇ ਹੈਗੇ, ਬਹੁਤ ਟਾਈਮ ਹੋ ਗਿਆ। ਗੁਰਮਨ ਵਿਚਾਰਾ ਮਿਲਿਆ ਨਹੀਂ ਹੈਗਾ ਅੱਜ।
ਉਹ ਖੇਤ ਵਗ ਗਿਆ। ਉਹਨੂੰ ਲੈ ਜਾਂਦੀ ਗੁਰਮਨ ਨੂੰ, ਚਾਹੇ ਮਹੀਨਾ ਰੱਖ ਲੈ।
ਗੁਰਮਨ ਨੂੰ ਵੀ ਲੈ ਕੇ ਜਾਵਾਂਗੇ ਵਿਚਾਰੇ ਨੂੰ।
ਕੈ ਦਿਨ ਰੱਖੇਗੀ?
ਗੁਰਮਨ ਨੂੰ 4 ਕੁ ਦਿਨ ਰੱਖੂਗੀ।
ਆ ਪੂਰੇ ਸੁੱਟੇ ਗਏ, ਅੱਧੇ
ਤੁਸੀਂ ਆ ਜਿਓ ਨਾਲੇ। ਗੁਰਮਨ ਨੂੰ ਲੈ ਆਇਓ ਨਾਲ, 2 ਦਿਨ ਲਾਇਆ ਨਾਲੇ ਮੈਂ।
ਨਾ ਗੁਰਮਨ ਨੂੰ ਤਾਂ ਅਸੀਂ ਕੱਲ ਨੂੰ ਛੱਡ ਆਉਣੇ ਜੇ ਤੂੰ ਕਹਿਣੀ ਹੈਗੀ। ਨਾ ਮੈਂ ਹੁਣ ਜਾਨੀ ਫਿਰ ਮਾਸੀ ਕੋਲ।
ਪਾ ਲਾ ਚੱਲ ਵਿੱਚ।
ਤੈਨੂੰ ਐ ਨਹੀਂ ਪਤਾ ਵੀ ਆਪਣਾ ਵੀ ਦੁਕਾਨ ਦਾ ਕੰਮ ਹੈਗਾ। ਤਿਆਰ ਹੋ ਗਈ।
ਕੰਮ ਵੀ ਚੱਕਿਆ ਉਹ ਤੂੰ ਉਹਨਾਂ ਦਾ ਕਰਾਈ ਕੰਮ ਦਾ ਪਲਕ ਦਾ।
ਅੱਧਾ ਕੁ।
ਇਕੱਠੀ ਕਰ ਲਿਆ ਕਰਨਗੇ ਬਹਿ ਕੇ। ਇਹ ਕਿਹੜਾ ਚੌੜ ਕਰਦੀ ਵਿਚਾਰੀ, ਚੌੜ ਨਹੀਂ ਕਰਦੀ, ਬੋਲਦੀ ਜ਼ਿਆਦਾ ਥੋੜੀ ਜਿਹੀ ਬਸ।
ਗੁਰਮਨ ਨੂੰ ਲੈ ਦੇ ਨਾਲ ਸਾਂਭ ਲੈਂਦੀ ਗੁਰਮਨ ਨੂੰ ਨਹੀਂ।
ਨਾ, ਬਹੁਤ ਲੜਦੇ ਨੇ, ਇਹ ਤਾਂ ਉਰੇ ਨਹੀਂ ਕੱਟਦੇ ਦੋਵੇਂ ਭੈਣ ਭਾਈ।
ਚਲੋ ਆ ਜਾਓ।